ਹਾਂਜੀ ਬਾਈ, ਕੀ ਹਾਲ ਚਾਲ ਆ ਸਾਰੇ ਭਰਾਵਾਂ ਨੂੰ? ਸਤਿ ਸ੍ਰੀ ਅਕਾਲ। ਕਬੂਤਰਬਾਜ਼ ਵੀਰਾਂ ਨੂੰ, ਹੋਰ ਸਾਰੇ ਠੀਕ ਹੋ? ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ ਚ ਰੱਖੇ, ਤੰਦਰੁਸਤੀਆਂ ਬਖਸ਼ੇ। ਬਾਈ ਕਬੂਤਰਬਾਜ਼ਾਂ ਭਰਾਵਾਂ ਨੂੰ ਗੱਲ ਕਰਨੀ ਆ, ਵਿੱਚ ਬੰਦੇ ਨੇ ਕਮੈਂਟ ਕਰੇ ਸੀਗੇ ਵੀ ਆਪਾਂ ਵੀਡੀਓ ਪਾਓ ਪਰ ਪਟਾਈ ਵਾਲੀ, ਤੇ ਆਪਾਂ ਵੀਡੀਓ ਜ਼ਰੂਰ ਬਣਾ ਕੇ ਪਾਵਾਂਗੇ, ਪਰ ਪਰ ਪਟਾਈ ਕਰਦਿਆਂ ਦੀ ਨਹੀਂ ਪਾਵਾਂਗੇ, ਤੁਹਾਨੂੰ ਵੈਸੇ ਦੱਸ ਦਾਂਗੇ। ਧੰਨਵਾਦ ਬਾਈ ਰਾਜੂ ਧਾਲੀਵਾਲ, ਸ਼ਾਇਦ ਮੈਨੂੰ ਕਮੈਂਟ ਕਰਿਆ ਸੀ ਵੀ ਵੀਰੇ ਵੀਡੀਓ ਨਾ ਪਾਇਓ। ਨਹੀਂ ਨਹੀਂ ਵੀਰੇ, ਬੇਫਿਕਰ ਰਹੋ, ਆਪਾਂ ਨੂੰ ਸਾਰੀ ਸਮਝ, ਆਪਾਂ ਐ ਨਹੀਂ ਵੀਡੀਓ ਪਾਉਂਦੇ, ਸਾਰੀ ਨੌਲੇਜ ਆ ਗਈ। ਮਸਾਂ ਤਾਂ ਆਪਣੀ ਕਬੂਤਰਬਾਜੀ ਬਚੀ ਆ ਭਰਾ, ਬੰਦ ਹੋਣ ਦੇ ਕਿਨਾਰੇ ਵਗ ਗਈ ਸੀ ਹਨਾ। ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਮੁੱਖ ਮੰਤਰੀ ਸਾਹਿਬ ਦਾ, ਭਗਵੰਤ ਮਾਨ ਦਾ, ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਇਹਨਾਂ ਨੇ ਆਪਾਂ ਨੂੰ ਛੋਟ ਦਿੱਤੀ, ਕਬੂਤਰਬਾਜੀ ਕਰਨ ਦੀ ਪਹਿਲ ਦਿੱਤੀ। ਪਾਵਾਂਗੇ ਭਰਾ, ਵੀਡੀਓ ਪਾਵਾਂਗੇ ਜ਼ਰੂਰ, ਤੁਹਾਨੂੰ ਗੱਲਾਂ ਗੱਲਾਂ 'ਚ ਦੱਸ ਦਾਂਗੇ ਵੀ ਕਿੰਨੇ ਫੰਗਰ ਛੱਡ ਕੇ ਕਿਵੇਂ ਪੱਟਣੇ ਆ। ਆਪਾਂ ਵੀ ਵੀਡੀਓ ਊਂ ਨਹੀਂ ਪਾਉਂਦੇ ਕਬੂਤਰਾਂ ਦੀ ਬਣਾ ਕੇ। ਮੈਂ ਸਾਰੇ ਭਰਾਵਾਂ ਨੂੰ ਹੀ ਬੇਨਤੀ ਕਰਦਾ ਯਾਰ ਵੀ ਭਰਾ ਤੁਸੀਂ ਨਾ ਕਬੂਤਰ ਜਾਂ ਪਰ ਪਟਾਈ ਕਰਦੇ ਜਾਂ ਕੋਈ ਦਵਾਈ ਦਿੰਦੇ ਹਨਾ, ਨਲਕੀ ਨਾਲ ਪਾਣੀ ਦੇ, ਵੀਡੀਓ ਨਾ ਪਾਇਆ ਕਰੋ, ਕਿਉਂ ਆਪਣੀ ਮਸਾਂ ਕਬੂਤਰਬਾਜੀ ਬਚੀ ਆ। ਜੇ ਕਬੂਤਰਬਾਜੀ ਤੁਸੀਂ ਕਹਿਣਾ ਵੀ ਚੱਲਦੀ ਰਵੇ ਆਪਣੀ, ਤਾਂ ਇਹ ਚੀਜ਼ਾਂ ਤੋਂ ਆਪਾਂ ਨੂੰ ਪਰਹੇਜ਼ ਕਰਨਾ ਪਊਗਾ ਸਾਰਿਆਂ ਨੂੰ। ਤੇ ਜਵਾਕ ਲੈਣ ਆਏ ਸੀ ਸਕੂਲੋਂ, ਟਾਈਮ ਪਿਆ ਸੀਗਾ ਦਸ ਪੰਦਰਾਂ ਮਿੰਟ, ਮੈਂ ਕਿਹਾ ਚਲੋ ਲਾਈਵ ਹੋ ਜਾਂਦੇ ਆ, ਭਰਾਵਾਂ ਨਾਲ ਗੱਲਬਾਤ ਕਰ ਲੈਂਦੇ ਆ। ਸੋਨੂ ਸਿੰਘ ਬਾਈ ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਵੀਰੇ ਸੋਨੂ ਸਿੰਘ। ਸੁਖਵੀਰ ਬਰਾੜ ਹੈਲੋ, ਕੀ ਹਾਲ ਆ ਬਾਈ? ਬਹੁਤ ਵਧੀਆ, ਠੀਕ ਠਾਕ, ਤੁਸੀਂ ਸੁਣਾਓ? ਹਾਂ ਬਾਈ, ਆਪਾਂ ਪਾਵਾਂਗੇ ਪਰ ਪਟਾਈ ਬਾਰੇ ਵੀਡੀਓ, ਬਸ ਕੱਲ੍ਹ ਤੱਕ ਜਾਂ ਪਰਸੋਂ ਤੱਕ ਵੀਡੀਓ ਪਾ ਦਾਂਗੇ ਆਪਾਂ, ਬਣਾਉਣੀ ਹੈਗੀ, ਜ਼ਰੂਰ ਪਾਵਾਂਗੇ। ਇੱਕ ਅੱਜ ਆਪਾਂ ਸ਼ਾਮ ਨੂੰ ਵੀਡੀਓ ਪਾਉਣੀ ਹੈ ਵੀਰੇ, ਉਹ 'ਚ ਬਹੁਤ ਜਾਣਕਾਰੀ ਵਾਲੀਆਂ ਗੱਲਾਂ ਹੈਗੀਆਂ ਨਵੇਂ ਮੁੰਡਿਆਂ ਲਈ ਜਿਹੜੇ ਖੁੱਡੇ ਖਾਡੇ ਪਾਉਂਦੇ ਆ, ਤੇ ਵੀਡੀਓ ਸਾਰੀ ਸੁਣਿਓ ਵੀਰੇ ਧਿਆਨ ਨਾਲ, ਬਹੁਤ ਬਹੁਤ ਵਧੀਆ ਵੀਡੀਓ, ਤੁਹਾਡੇ ਕੰਮ ਆਉਣ ਵਾਲੀ ਵੀਡੀਓ ਆ। ਅੱਜ ਸ਼ਾਮ ਨੂੰ ਆਪਾਂ ਛੇ ਕੁ ਵਜੇ ਵੀਡੀਓ ਪਾਵਾਂਗੇ, ਤੇ ਸਾਰੇ ਭਰਾ ਸਾਰੀ ਵੀਡੀਓ ਦੇਖਿਓ, ਸਕਿੱਪ ਨਾ ਕਰਿਓ। ਨਵੇਂ ਖੁੱਡਿਆਂ ਬਾਰੇ ਵੀ ਆ ਤੇ ਕਬੂਤਰਾਂ ਬਾਰੇ ਵੀ ਆ, ਕੁਝ ਗੇਮ ਦੀਆਂ ਗੱਲਾਂ ਵੀ ਕਰੀਆਂ ਉਹ ਵੀਡੀਓ 'ਚ ਆਪਾਂ ਲਾਸਟ ਤੇ, ਤੇ ਸਾਰੀ ਵੀਡੀਓ ਦੇਖਿਓ। ਅਵਤਾਰ ਸਿੰਘ thank you ਵੀਰੇ। ਹਾਂਜੀ ਸੋਨੂ ਸਿੰਘ, ਸਮਝ ਨਹੀਂ ਕੀ ਬਈ, ਸੈਡ ਹਾਈ ਹਾਏ। ਹਾਂ ਬਸ ਮੇਨ ਮਕਸਦ ਇਹੀ ਸੀ ਵੀਰੇ ਲਾਈਵ ਹੋਣ ਦਾ, ਭਰਾਵਾਂ ਦੇ ਮੈਸੇਜ ਆਏ ਸੀ, ਰਾਜੂ ਧਾਲੀਵਾਲ ਸੀ, thank you ਵੀਰੇ ਰਾਜੂ ਧਾਲੀਵਾਲ ਮੈਸੇਜ ਕਰਨ ਲਈ। ਤੇ ਨਹੀਂ ਨਹੀਂ ਵੀਰੇ ਬੇਫਿਕਰ ਰਹੋ, ਆਪਾਂ ਪੂਰੇ ਸਮਝਦਾਰ ਹਾਂ, ਇਹ ਵੀਡੀਓ ਨਹੀਂ ਪਾਉਣੀ ਆਪਾਂ ਪਰ ਪਟਾਈ ਵਾਲੀਆਂ ਕਬੂਤਰਾਂ ਦੀਆਂ, ਨਾ ਕੋਈ ਨਲਕੀ ਮੂੰਹ 'ਚ ਪਾਉਂਦੇ ਪਾਣੀ ਦਿੰਦੇ, ਨਾ ਕੋਈ ਦਵਾਈ ਦਿੰਦੇ, ਇਹ ਜਿਹੀਆਂ ਵੀਡੀਓ ਕੁਛ ਨਹੀਂ ਪਾਉਣੀਆਂ। ਜਾਨਵਰਾਂ ਦੀਆਂ ਵੀਡੀਓ ਕੁਛ ਵੀ ਆਪਾਂ ਕਰਦੇ ਹਾਂ ਤਾਂ ਨਾ ਪਾਇਆ ਕਰੋ, ਵੈਸੇ ਸ਼ੌਂਕ ਕਰਾ ਦਿਆ ਕਰੋ ਜੀ ਕਰਾਉਣਾ ਹੁੰਦਾ ਵੀ, ਜਾਂ ਪਰ ਪਟਾਈ ਜਾਂ ਕੁਛ ਕਰਦੇ ਆ, ਇਹ ਜਿਹੀਆਂ ਵੀਡੀਓ ਨਾ ਪਾਇਆ ਕਰੋ ਵੀਰੇ।
ਜਿਹਦਾ ਆਪਾਂ ਨੂੰ ਖਮਾਜਾ ਭੁਗਤਣਾ ਪਵੇ ਬਾਅਦ 'ਚ, ਹਨਾ। ਕਿਸੇ ਕਿਉਂ ਆਪਾਂ ਸਾਰੇ ਆਪਣਾ ਸ਼ੌਂਕ ਵਧੀਆ ਸ਼ੌਂਕ ਆ, ਚੱਲੀ ਜਾਂਦਾ। ਸਾਰੇ ਇੱਕ ਦੂਜੇ ਦੀ ਸਪੋਰਟ ਕਰਿਆ ਕਰੋ ਅਤੇ ਇਹੋ ਜਿਹੀਆਂ ਚੀਜ਼ਾਂ ਤੋਂ ਪਰਹੇਜ਼ ਰੱਖਿਆ ਕਰੋ। ਨਵੇਂ ਮੁੰਡਿਆਂ ਨੂੰ ਵੀ, ਜਵਾਕਾਂ ਨੂੰ ਵੀ ਸਮਝਾਇਆ ਕਰੋ, ਇਹ ਵੀਡੀਓ ਪਾਉਣ ਤੋਂ ਰੋਕਿਆ ਕਰੋ। ਜੇ ਕੋਈ ਤੁਹਾਡੇ ਸਮਝ 'ਚ ਆਉਂਦਾ ਵੀ ਸਾਹਮਣੇ ਸਾਹਮਣੇ ਵੀਡੀਓ ਪਾਉਂਦਾ ਜਾਂ ਤੁਹਾਡਾ ਕੋਈ ਨਜ਼ਦੀਕੀ ਆ, ਉਹਨੂੰ ਰੋਕਿਆ ਕਰੋ ਇਹ ਗੱਲਾਂ ਤੋਂ। ਹਾਂ, ਪਰ ਪਟਾਈ ਵਾਲੀ ਵੀਡੀਓ ਆਪਾਂ ਕੱਲ੍ਹ ਨੂੰ ਪਾ ਦਾਂਗੇ, ਕਿਵੇਂ ਪਰ ਪਟਾਈ ਕਰਨੀ ਆ। ਤੇ ਇੱਕ ਭਰਾ ਨੇ ਪੁੱਛਿਆ ਸੀ ਬਾਈ ਤੱਕ ਕਬੂਤਰ ਕਿਵੇਂ ਸਹੀ ਲੈ ਕੇ ਆਈਏ, ਉਹਦੇ 'ਤੇ ਵੀ ਆਪਾਂ ਵਧੀਆ ਟਕਿਆ ਕੇ ਵੀਡੀਓ ਬਣਾਵਾਂਗੇ, ਪਾਵਾਂਗੇ। ਜੋ ਤੋਂ ਕਬੂਤਰ ਕੱਢਣੇ ਆ ਵੀ ਕਿਵੇਂ ਡਾਈਆਂ ਕਰਾਉਣੀਆਂ, ਕਿਵੇਂ ਕਬੂਤਰ ਸਹੀ ਰੱਖਣਾ। ਉਹ ਭਾਈ ਪੁੱਛਦਾ ਸੀ ਵੀ ਬਾਜੀ ਵਾਲਾ ਕਬੂਤਰ ਦਾ ਕਿਵੇਂ ਪਤਾ ਲੱਗਦਾ ਵੀ ਇਹ ਸਹੀ ਸਮੇਂ ਜਾਂ ਨਹੀਂ, ਉਹ 'ਤੇ ਵੀ ਆਪਾਂ ਵੀਡੀਓ ਬਣਾ ਕੇ ਪਾਵਾਂਗੇ, ਤੁਹਾਨੂੰ ਵਧੀਆ ਨੌਲੇਜ ਵਾਲੀਆਂ ਗੱਲਾਂ ਦੱਸਾਂਗੇ। ਕਿਸੇ ਦਾ ਫਾਇਦਾ ਹੁੰਦਾ ਯਾਰ, ਮੈਨੂੰ ਕੋਈ ਚੱਕਰ ਨਹੀਂ ਗਾ, ਹੈ ਨਾ। ਪਰ ਬੰਦਾ ਨਾਮ ਲਵੇ ਕੱਲ੍ਹ ਨੂੰ ਬਾਈ ਜਿੱਤ ਕੇ ਵੀ ਹਾਂ ਭਰਾ ਨੇ ਸਾਡਾ ਫਾਇਦਾ ਕਰਿਆ। ਅੱਗੇ ਕਿਸੇ ਨੇ ਆਪਣਾ ਨਾਂ ਨਹੀਂ ਲਿੱਤਾ ਭਰਾ ਅਜੇ ਤੱਕ। ਬਹੁਤ ਬੰਦਿਆਂ ਨੂੰ ਬਾਜ਼ੀਆਂ ਜਿਤਾਈਆਂ, ਕੂਲਰ, ਫਰਿੱਜ ਸਭ ਕੁਝ ਜਿਤਾਇਆ। ਕੋਈ ਬਰਫੀ ਦਾ ਡੱਬਾ ਲੈ ਕੇ, ਲੱਡੂਆਂ ਦਾ ਡੱਬਾ ਲੈ ਕੇ ਵੀ ਨਹੀਂ ਬਾਹਰ 'ਚ ਆਇਆ। ਠੀਕ ਆ ਵੀਰੇ, ਹੋਰ ਸੁਣਾਓ ਨਵੀਂ ਤਾਜ਼ੀ ਕੋਈ? ਗੁਰਚਰਨ ਸਿੰਘ, ਸਤਿ ਸ੍ਰੀ ਅਕਾਲ ਵੀਰੇ, ਧੰਨਵਾਦ। ਕਿਹੜੀ ਜਗ੍ਹਾ ਤੋਂ ਬਾਈ? ਸਾਰੇ ਆਪਣੇ ਆਪਣਾ ਪਿੰਡ ਦੱਸਿਆ ਕਰੋ ਯਾਰ ਵੀ ਕਿੱਥੋਂ ਕਿੱਥੋਂ ਆਪਾਂ ਜੁੜੇ ਹੋਏ ਆ, ਜ਼ਰੂਰ ਦੱਸਿਆ ਕਰੋ ਭਰਾ। ਅੱਜ ਕੋ ਮੇਨ ਹਾਈਵੇ 'ਤੇ ਖੜ੍ਹੇ ਆ ਰਾਮਪੁਰੇ, ਸਾਹਮਣੇ ਰਿਲਾਇੰਸ ਪੰਪ ਆ, ਬੱਚਿਆਂ ਨੂੰ ਲੈਣ ਆਏ ਸੀਗੇ। ਬਸ ਰਹਿ ਗਏ ਪੰਜ ਮਿੰਟ, ਤਿੰਨ ਵੱਜ ਕੇ ਪੰਜ ਮਿੰਟ 'ਤੇ ਛੁੱਟੀ ਹੋਣੀ ਆ, ਦਸ ਮਿੰਟ ਰਹਿ ਗਏ। ਚਲੋ ਮੈਂ ਕਿਹਾ ਇੰਨੇ ਲਾਈਵ ਹੋ ਕੇ ਗੱਲਾਂ ਕਰ ਲਈਏ। ਧਿਆਨ ਰੱਖਿਆ ਕਰੋ, ਇਹ ਗੱਲਾਂ ਜ਼ਰੂਰੀ ਆ। ਪਰ ਪੁਰ ਪਟਾਈ ਵਾਲੀਆਂ ਵੀਡੀਓ ਨਾ ਪਾਇਆ ਕਰੋ ਕਬੂਤਰਾਂ ਦੀਆਂ, ਪਰ ਪੱਟਦਿਆਂ ਦੀਆਂ ਜਾਂ ਕੁਛ ਦਿੰਦਿਆਂ ਨੇ, ਦਵਾਈ ਦਵੂਈ ਦਿੰਦੇ ਨੇ। ਇਹ ਵੀਡੀਓ ਇਹੋ ਜਿਹੀਆਂ ਤੋਂ ਰੋਕ ਰੱਖੋ, ਪਰਹੇਜ਼ ਰੱਖਿਆ ਕਰੋ ਜੇ ਆਪਾਂ ਕਬੂਤਰਬਾਜ਼ੀ ਚੱਲਦੀ ਰੱਖਣੀ ਆ ਭਰਾ। ਹਿਮਾਚਲ ਪ੍ਰਦੇਸ਼ ਤੋਂ ਗੁਰਚਰਨ ਸਿੰਘ, ਹਿਮਾਚਲ ਪ੍ਰਦੇਸ਼ ਤੋਂ, thank you ਵੀਰੇ ਗੁਰਚਰਨ ਸਿੰਘ। ਸਾਰੇ ਭਰਾ ਨਾ ਕਮੈਂਟਾਂ 'ਚ ਵੀ ਆਪਣੀ ਵੀਡੀਓ 'ਤੇ ਆਪਣੇ ਪਿੰਡਾਂ ਦਾ ਨਾਂ ਦੱਸਿਆ ਕਰੋ, ਤਾਂ ਕਿ ਮੈਨੂੰ ਪਤਾ ਲੱਗ ਜੇ ਆਪਣੇ ਨਾਲ ਬੰਦੇ ਕਿੱਥੋਂ ਕਿੱਥੋਂ ਜੁੜੇ ਹੋਏ ਆ। ਬਾਕੀ WhatsApp 'ਤੇ ਆਪਾਂ ਨੂੰ ਬਹੁਤ ਬੰਦੇ ਜੁੜੇ ਆਪਣੇ ਨਾਲ, ਵਧੀਆ ਬੰਦੇ ਜੁੜੇ ਆ। ਖੁੱਡੇ ਕੱਚਿਆਂ ਕੁੱਚਿਆਂ ਤੋਂ ਪਰਹੇਜ਼ ਕਰ ਲਓ ਬਾਈ। ਵਿੱਚ ਮੁੰਡਿਆਂ ਨੇ ਵੀਡੀਓ ਪਾਈਆਂ ਮੈਨੂੰ ਆਦੇ ਕਬੂਤਰਾਂ ਦੀਆਂ ਖੁੱਡੇ ਕੱਚੇ ਆ, ਤੇ ਮੁੜ ਕੇ ਕਬੂਤਰ ਬਾਈ ਦਾ ਕਾਰਨ ਹਾਰਨ ਦਾ ਹੀ ਉਹਦਾ ਵਿੱਚ ਚਿੱਚੜ ਜ਼ਰੂਰ ਹੁੰਦੇ ਹੈਗੇ। ਤੁਹਾਨੂੰ ਮੈਂ ਵੀਡੀਓ ਅੱਜ ਵਾਲੀ ਵੀਡੀਓ ਪਾਵਾਂਗੇ ਜਿਹੜੀ, ਉਹ 'ਚ ਬਹੁਤ ਕੁਝ ਨੌਲੇਜ ਵਾਲੀਆਂ ਗੱਲਾਂ, ਸ਼ਾਮ ਨੂੰ ਛੇ ਕੁ ਵਜੇ, ਸਾਢੇ ਕੁ ਪੰਜ ਵਜੇ ਵੀਡੀਓ ਪਾਵਾਂਗੇ, ਦੇਖਿਓ ਤੁਸੀਂ ਸਾਰੀ ਵੀਡੀਓ ਧਿਆਨ ਨਾਲ। ਉਹ 'ਚ ਦੱਸਿਆ ਆਪਾਂ ਖੁੱਡਿਆਂ ਦਾ, ਨਵੇਂ ਖੁੱਡੇ ਵੀ ਕਿਵੇਂ ਪਾਉਣੇ ਆ, ਕਿਵੇਂ ਹਵਾ ਕ੍ਰੋਸ ਹੁੰਦੀ ਚਾਹੀਦੀ ਆ, ਤੇ ਕਿਵੇਂ ਚਿੱਚੜਾਂ ਤੋਂ ਕਬੂਤਰਾਂ ਨੂੰ ਬਚਾ ਕੇ ਰੱਖਣਾ, ਤੇ ਚਿੱਚੜਾਂ ਵਾਲੇ ਕਬੂਤਰਾਂ ਦੀ ਨਿਸ਼ਾਨੀ ਕੀ ਆ, ਇਹ ਆਪਾਂ ਸਾਰੀ ਵੀਡੀਓ 'ਚ ਦੱਸਿਆ ਹੈਗਾ। ਤੁਸੀਂ ਧਿਆਨ ਨਾਲ ਵੀਡੀਓ ਸੁਣਿਓ, ਅੱਜ ਪਾਵਾਂਗੇ ਸ਼ਾਮ ਨੂੰ ਆਪਾਂ ਵੀਡੀਓ। ਮੱਖਣ ਮੱਖਣ ਸ਼ਰਮਾ, ਨਾਭਾ ਸਿਟੀ, ਠੀਕ ਆ ਜੀ ਮੱਖਣ ਸ਼ਰਮਾ ਜੀ, ਧੰਨਵਾਦ ਤੁਹਾਡਾ।
ਹੋਰ ਸਾਰੇ ਭਰਾ ਵੀ ਆਪਣਾ ਆਪਣਾ ਪਿੰਡ ਦੱਸਿਆ ਕਰੋ। ਠੀਕ ਆ ਵੀਰੇ, thank you. Okay, ਆਪਣੇ ਬੱਚਿਆਂ ਦਾ ਟਾਈਮ ਹੋ ਗਿਆ ਤੇ ਮਿਲਦੇ ਆ ਅੱਜ ਸ਼ਾਮ ਨੂੰ, ਵੀਡੀਓ ਪਾਉਂਦੇ ਆ, ਫਿਰ ਆਪਾਂ ਪਰ ਪਟਾਈ ਵਾਲੀ ਪਾਵਾਂਗੇ ਉਦੋਂ ਬਾਅਦ। ਪਰ ਕਬੂਤਰ ਨਹੀਂ ਸ਼ੋਅ ਕਰਨੇ ਆਪਾਂ ਪਰ ਪੱਟਣੇ ਵਾਲੇ, ਇਹ ਸਾਰੇ ਬੰਦੇ ਬਣਾਈ ਰੱਖਿਓ, ਵੈਸੇ ਗੱਲਾਂ ਦੱਸ ਦਿਆ ਕਰੋ। Thank you ਵੀਰੇ ਸਾਰਿਆਂ ਦਾ, ਧੰਨਵਾਦ। ਓਕੇ।